ਖਾਲਸਾ ਦਾ ਮਤਲਬ ਕੀ ਹੈ?
ਹਾਂ, ਖਾਲਸਾ। ਖਾ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਦਾ ਜੋ ਮਾਇਆ ਹੈ ਉਹਦਾ ਨਸ਼ਟ ਕਰ ਦੇਣਾ। ਖਾ, ਮਾਇਆ ਦਾ ਨਸ਼ਟ ਕਰ ਦੇਣਾ, ਖਾ। ਲ ਦਾ ਮਤਲਬ ਹੁੰਦਾ ਲੈ ਕਰ ਦੇਣਾ ਤੇ ਸਾ ਦਾ ਮਤਲਬ ਹੁੰਦਾ ਬ੍ਰਹਮ। ਮਾਇਆ ਨੂੰ ਖਤਮ ਕਰਕੇ, ਆਪਣੇ ਭਰਮਾਂ ਵਹਿਮਾਂ ਦਾ ਲਾਹ ਕਰਕੇ, ਖਤਮ ਕਰਕੇ ਤੇ ਸਾਹ ਉਹ ਹੋ ਜਾਣਾ ਖਾਲਸਾ। ਤੇ ਸਿੱਖ ਦਾ ਮਤਲਬ ਹੁੰਦਾ ਸੇ ਜੋ ਹੈ, ਸੇ ਦਾ ਮਤਲਬ ਹੁੰਦਾ ਜੋ ਹੈ, ਸੇ, ਸੇ ਕਨੇਹਾ ਨਹੀਂ ਆਉਂਦਾ, ਸੇ ਜੋ ਹੈ, ਸੇ ਖ, ਉਹਦੇ ਚ ਖ ਹੋ ਜਾਣਾ, ਉਹਦੇ ਚ ਖਤਮ ਹੋ ਜਾਣਾ, ਰੱਬ ਬਣ ਜਾਣਾ।
ਜੋ ਹੈ। ਖਤਮ ਹੋ ਜਾਣਾ,
ਸਿੱਖ ਗੁਰੂ, ਗੁਰੂ ਸਿੱਖ ਹੈ। ਉਸ ਹਸਤੀ ਦੇ ਅੰਦਰ ਖੁਦ ਨੂੰ ਖੈ ਕਰਕੇ ਖਤਮ ਹੋ ਜਾਣਾ, ਰੱਬ ਬਣ ਜਾਣਾ। ਲਹਿਰ ਜਾਣ ਪਾਏ ਕਿ ਮੈਂ ਸਮੁੰਦਰ ਹਾਂ, ਉਹ ਸਿੱਖ ਆ।
ਉਹ ਸਿੱਖ।
ਹਾਂ, ਬਹੁਤ ਵੱਡੀਆਂ ਗੱਲਾਂ ਸੀ। ਅਸੀਂ ਬਸ ਸਿੱਖਣ
ਅਸੀਂ ਮਤਲਬ ਬਣਾਤਾ ਸਿੱਖ ਉਹੀ ਹੈ ਜਿਹੜਾ ਸਾਰੀ ਜ਼ਿੰਦਗੀ ਸਿੱਖਦਾ ਰਹੇ, ਬਸ ਉੱਥੇ ਤੱਕ ਰਹਿ ਗਏ ਸੀ।
ਸਿੱਖਣਾ ਤੇ ਚਾਹੀਦਾ ਨਾ, ਸਿੱਖਣਾ ਚਾਹੀਦਾ, ਪਰ ਸਿੱਖ ਤੇ ਲਵੋ। ਹਾਂ, ਆਹ ਗੱਲ ਆ।
ਤੁਹਾਡਾ ਧਿਆਨ ਇਸ ਵੱਲ ਕਿੱਦਾਂ ਆਇਆ? ਕਿਉਂਕਿ ਮੈਂ ਸ਼ੁਰੂਆਤ 'ਚ ਤੁਹਾਡੇ ਬਾਰੇ ਨਹੀਂ ਪੁੱਛਿਆ।
ਹਾਂਜੀ।
ਕਿਉਂਕਿ ਮੈਂ ਤਾਂ ਨਹੀਂ ਪੁੱਛਿਆ ਵੀ ਪਹਿਲਾਂ ਲੋਕਾਂ ਨੂੰ ਤੁਹਾਡਾ ਗਿਆਨ ਕੀ ਹੈ ਉਹ ਪਤਾ ਲੱਗ ਸਕੇ।
ਸੱਤ ਜੀ।
ਹੁਣ ਮੈਂ ਪੁੱਛ ਰਿਹਾ।
ਛੋਟੇ ਹੁੰਦਿਆਂ ਤੋਂ ਚਾਹਤ ਸੀ ਸਾਧੂ ਬਣਨ ਦੀ। ਛੋਟੇ ਹੁੰਦਿਆਂ ਤੋਂ ਹੀ ਪਤਾ ਸੀ ਕਿ ਗੁਰੂ ਨਾਨਕ ਨੇ ਇਹ ਜਨਮ ਤੁਮਾਰੇ ਲੇਖੇ, ਇਹ ਗੁਰੂ ਨਾਨਕ ਦੇ ਲੇਖੇ ਲਾਉਣਾ ਸੀ। ਘਰੋਂ ਮੈਂ ਤਿੰਨ ਕੁ ਵਾਰੀ ਭੱਜਾ ਵੀ ਸੀ ਸਾਧੂ ਬਣਨ ਵਾਸਤੇ।
ਸਾਧੂ ਬਣਨ ਵਾਸਤੇ?
ਹਾਂ, ਸਾਧੂ ਬਣਨਾ, ਪਰ ਕੁਦਰਤ ਨੂੰ ਕੋਈ ਹੋਰ ਹੀ ਮਨਜ਼ੂਰ ਸੀ। ਇੱਕੋ ਇੱਕ ਲੜਕਾ ਹੈ ਮੈਂ, ਤੇ ਤੁਹਾਨੂੰ ਪਤਾ ਇੰਡੀਅਨ ਫੈਮਿਲੀ 'ਚ ਇੱਕੋ ਇੱਕ ਬੱਚਾ ਹੋਵੇ ਤੇ ਜਾਂ ਕੰਪਿਊਟਰ ਇੰਜੀਨੀਅਰ ਹੋਵੇ ਜਾਂ ਲਾਇਰ ਹੋਵੇ ਜਾਂ ਉਹ ਹੋਵੇ ਜਾਂ ਜੇ ਹੋਵੇ। ਤਾਂ ਚਲੋ ਸਮਾਂ ਪਾ ਕੇ ਤੇ ਮਹਾਰਾਜ ਦੀ ਕਿਰਪਾ ਨਾਲ Information System Software Engineering Oxford Brookes University UK ਤੋਂ ਕੰਪਲੀਟ ਕਰਕੇ ਕੰਮ ਤੇ ਲੱਗੇ, ਮਨ ਸ਼ਾਂਤ ਨਹੀਂ ਸੀ।
ਯੂਕੇ
ਫਿਰ ਮੈਂ ਮਾਸਟਰਸ ਇਨ ਸਾਈਕੋਥੈਰੇਪੀ ਕਾਉਂਸਲਿੰਗ, ਫਿਰ Masters in Comparative Studies of World Religions, ਔਰ ਵੀ ਇਸ ਤਰ੍ਹਾਂ ਕਰਦੇ ਕਰਦੇ ਬਹੁਤ ਸਾਧੂ ਸੰਤ ਮਹਾਂਪੁਰਖਾਂ ਦਾ, ਜਿਨ੍ਹਾਂ ਦੇ ਅੰਦਰ ਉਹ ਖੁਸ਼ਬੂ ਸੀ, ਉਹਨਾਂ ਦਾ ਮਿਲਾਪ ਹੋਇਆ, ਜੋ ਗੁਰਮਤਿ ਵਿੱਚ ਰਹਿ ਰਹੇ ਸੀ ਤੇ ਗੁਰਮਤਿ ਨੂੰ ਹਜਮ ਕਰ ਰਹੇ ਸੀ। ਹਾਂ, ਉਹਨਾਂ ਦੀ ਸੁਗੰਧੀ ਮਿਲੀ ਤੇ ਉਹਨਾਂ ਨੇ ਆ ਰੰਗ ਲਾ ਦਿੱਤਾ।
ਤੇ ਹੁਣ ਇਸ਼ਕ ਕੇ ਰੰਗ ਲੀਏ ਫਿਰਤੇ ਹੈ, ਕੋਈ ਤੋ ਤਸਵੀਰ ਬਣਾ ਲੈ। ਕੋਈ ਮਿਲ ਜਾਂਦਾ ਹੈ, ਉਹ ਤਸਵੀਰ ਬਣਾ ਦੇਈਦੀ ਆ, ਜੇ ਨਾ ਮਿਲੇ ਤੇ ਤਸਵੀਰ ਨਹੀਂ ਬਣਾਈਦੀ।
ਤੁਸੀਂ ਰੰਗ ਦੀ ਗੱਲ ਕੀਤੀ, ਤੁਹਾਡੇ ਇਹ ਰੰਗ ਤੇ ਲੋਕੀ ਟਿੱਪਣੀਆਂ ਵੀ ਬੜੀਆਂ ਕਰ ਦਿੰਦੇ।
ਕਰਨ ਨੂੰ ਉਹ ਆਪਣਾ ਕੰਮ ਕਰਦੇ ਨੇ, ਅਸੀਂ ਆਪਣਾ ਕੰਮ ਕਰਦੇ ਹਾਂ। ਸਾਨੂੰ ਪਤਾ ਅਸੀਂ ਕੌਣ ਆ।
ਹੁਣ ਇਹ podcast ਹੋਊਗਾ, ਉਦੋਂ ਵੀ ਬੜੇ ਕਹਿ ਦੇਣਗੇ RSS ਦਾ ਏਜੰਟ।
ਕਹਿ ਲੈਣ, ਸਾਨੂੰ ਪਤਾ ਹੈ ਕਿ ਅਸੀਂ ਕੌਣ ਹਾਂ। ਗੁਰੂ ਨਾਨਕ ਦੇ ਆਸ਼ਿਕ ਹਾਂ। ਘਰ ਬਾਰ ਛੱਡਿਆ ਏ ਬਾਬੇ ਨੂੰ, ਬਾਬੇ ਦੇ ਵਾਸਤੇ, ਬਾਬੇ ਦੇ ਪ੍ਰਚਾਰ, ਉੱਥੇ ਉੱਥੇ ਪ੍ਰਚਾਰ ਪ੍ਰਸਾਰ ਕੀਤਾ ਜਿੱਥੇ ਕਦੀ ਕੋਈ ਪੰਜਾਬੀ ਤੇ ਦੂਰ ਇੰਡੀਅਨ ਵੀ ਨਹੀਂ ਗਿਆ ਹੋਵੇਗਾ। ਚੀਨ, ਰਸ਼ੀਆ, ਜਾਪਾਨ। ਜ਼ਿਆਦਾਤਰ ਪਿਛਲੇ 2 ਸਾਲਾਂ ਤੋਂ ਸਾਡਾ ਪ੍ਰਚਾਰ ਪ੍ਰਸਾਰ ਨਾਨ ਇੰਡੀਅਨਸ ਤੇ ਨਾਨ ਪੰਜਾਬੀ ਵਿੱਚ ਹੀ ਸੀ, ਪੰਜਾਬੀਆਂ 'ਚ ਹੀ ਸੀ। ਪਿਛਲੇ 2 ਸਾਲਾਂ ਤੋਂ ਜੋ ਮਹਾਰਾਜ ਦੀ ਕਿਰਪਾ ਨਾਲ ਇੱਧਰ ਥੋੜ੍ਹੀ ਜਿਹੀ ਤਵੱਜੋ ਦਿੱਤੀ ਹੈ, ਪਿਛਲੇ 2 ਸਾਲਾਂ ਤੋਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਅਸੀਂ ਮਹਾਰਾਜ ਦੀ ਕਿਰਪਾ ਨਾਲ ਇਹ ਜੋ ਵਿਦਿਆ ਹੈ, ਇਹਦਾ ਪ੍ਰਚਾਰ ਪ੍ਰਸਾਰ ਕਰ ਰਹੇ
ਜਦੋਂ ਤੁਸੀਂ ਜਾਂਦੇ ਹੋ, ਨਾਨ ਇੰਡੀਅਨਸ ਦੇ ਵਿੱਚ ਜਾਂਦੇ ਹੋ, ਉਹ ਪੁੱਛਦੇ ਨਹੀਂ ਵੀ ਤੁਸੀਂ ਕਿਹੜੇ ਧਰਮ ਤੋਂ, ਕੀ ਸਰੂਪ ਹੈ ਤੁਹਾਡਾ, ਕੁਛ ਇੱਦਾਂ ਦੀ?
ਹਾਂ। ਦੇਖੋ, ਹਾਂ, ਇਹ ਜੋ ਧਰਮ, ਰਿਲੀਜਨ, ਇਹ ਇੰਡੀਆ 'ਚ ਹੀ ਜ਼ਿਆਦਾ ਹਾਵੀ ਆ। ਬਾਹਰ ਲੋਕੀ ਜਿਉਣਾ ਚਾਹੁੰਦੇ ਆ because they are sick and tired of religion.
Religion.
ਹਾਂ, ਇਹ ਇੰਡੀਆ 'ਚ ਹੀ ਆ, ਇਹ ਇੰਡੀਆ 'ਚ ਹੀ ਆ।
ਮੈਂ ਸਵਾਲ ਜਾਣ ਕੇ ਪੁੱਛਿਆ, ਇੰਡੀਆ 'ਚ ਹੀ ਆ, ਉੱਥੇ ਬਾਹਰ ਨਹੀਂ ਹੈਗੀ ਇਹ।
ਹਾਂ, ਇਹ ਸਟੂਪਿਡਿਟੀ ਮੈਂ ਕਹੂੰਗਾ, ਮੂਰਖਤਾ, ਕਿ ਮੇਰਾ ਧਰਮ ਤੇਰੇ ਤੋਂ ਵੱਡਾ ਤੇ ਤੇਰਾ ਧਰਮ ਛੋਟਾ। ਇਹ ਮੂਰਖਤਾ ਇੰਡੀਆ 'ਚ ਹੀ ਹੈ ਇਸ ਵੇਲੇ, ਸੈਡਲੀ ਹੋਣੀ ਨਹੀਂ ਚਾਹੀਦੀ।
ਇਹ ਮੂਰਖਤਾ।
ਬਾਹਰ ਲੋਕੀ ਸੋ ਕਾਲਡ ਰਿਲੀਜਨ ਤੋਂ ਅੱਕ ਗਏ ਨੇ।
ਹੂੰ ਬਿਲਕੁਲ।
ਹਾਂ, ਪੜ੍ਹ ਪੜ੍ਹ ਕੇ ਪੁਸਤਕ ਢੇਰ ਕੁੜੇ, ਬਹੁਤ ਪੜ੍ਹ ਲਿਆ ਉਹਨਾਂ ਨੇ, ਉਹ ਅਨੁਭਵ ਕਰਨਾ ਚਾਹੁੰਦੇ ਆ। ਸਾਡੇ 'ਚ ਪੜ੍ਹੀ ਜਾਂਦੇ ਆ। ਫਲਾਣਾ ਕੇ ਇੱਕ ਵਾਰੀ ਬੰਦਾ ਮਿਲ ਗਿਆ, ਕਹਿੰਦਾ ਮੈਂ ਆਹ ਵੀ ਗ੍ਰੰਥ ਪੜ੍ਹਿਆ, ਆਹ ਵੀ ਗ੍ਰੰਥ ਪੜ੍ਹਿਆ, ਆਹ ਵੀ ਗ੍ਰੰਥ ਪੜ੍ਹਿਆ। ਮੈਂ ਕਿਹਾ ਯਾਰ ਬਸ ਕਰ। ਪੜ੍ਹ ਪੜ੍ਹ ਕੇ ਪੁਸਤਕ ਢੇਰ ਕੁੜੇ, ਮੇਰਾ ਵੱਧਦਾ ਜਾਏ ਹਨੇਰ ਕੁੜੇ। ਕੁਝ ਅਜਬ ਇਲਮ ਦੀਆਂ ਜਿੱਦਾਂ ਨੇ ਮੈਨੂੰ ਮਾਰਿਆ ਕਿਉਂ ਤੇ ਕਿੱਦਾਂ ਨੂੰ। ਇਸ ਵੇਲੇ ਬਸ ਕਿਉਂ ਤੇ ਕਿੱਦਾਂ, ਬਹਿ ਜਾਓ ਕਿਸੇ ਦੇ ਨਾਲ, ਇਹ ਕਿਉਂ, ਇਹ ਕਿੱਦਾਂ, ਬਸ ਇਹ ਮੂਰਖਤਾ ਹੈ। ਮੈਨੂੰ ਮਾਰਿਆ ਕਿਉਂ ਤੇ ਕਿੱਦਾਂ ਨੇ, ਮੈਂ ਨਿਸ਼ਚੇ ਬਾਝੋਂ ਭਟਕ ਰਹੀ ਤੇ ਵਿੱਚ ਦੋਜ਼ਖ ਜੰਨਤ ਲਟਕ ਰਹੀ। ਅੱਧੇ ਅਸੀਂ ਨਰਕਾਂ 'ਚ, ਅੱਧੇ ਅੱਧੇ ਸਵਰਗਾਂ 'ਚ। ਤੋਂ ਬਾਹਰਲੇ ਦੇਸ਼ ਵਿੱਚ they are sick and tired of so called, ਉਹ ਜੀਣਾ ਚਾਹੁੰਦੇ ਨੇ ਤੇ ਜਿਊਣ ਦਾ ਜੋ ਵਿਗਿਆਨ ਹੈ ਗੁਰਮਤਿ ਵਿੱਚ ਹੈ। ਸੈਡਲੀ ਸਾਨੂੰ ਵੀ ਪਤਾ ਨਹੀਂਗਾ ਗੁਰਮਤਿ ਜਿਊਣ ਦਾ ਜੋ ਅਸਲੀ ਢੰਗ ਹੈ।
ਗੁਰਮਤਿ 'ਚ ਹੈ।
ਗੁਰਮਤਿ ਨੂੰ ਆਪਾਂ ਇੱਕ ਬਲੀਫ ਸਿਸਟਮ ਬਣਾ ਦਿੱਤਾ ਹੈ ਵੀ ਆਹ ਕਰੋਗੇ ਤੇ ਸਿੱਖ ਜੇ, ਆਹ ਨਾ ਕਰੋਗੇ ਤੇ ਨਹੀਂ ਸਿੱਖ ਜੇ।
ਨਹੀਂ ਸਿੱਖ।
ਗੁਰਮਤਿ ਜਿਊਣ ਦਾ ਨਾਂ ਸੀ, ਜਾਗਣ ਦਾ ਨਾਂ ਸੀ, ਆਪਣੇ ਆਪ ਨੂੰ ਪਾਉਣ ਦਾ ਨਾਂ ਸੀ। ਮਹਾਰਾਜ ਕਹਿੰਦੇ ਸੁਨੋ ਰੇ ਤੂੰ ਕੌਣ, ਆਹ ਸੀ ਗੁਰਮਤਿ। ਤੂੰ ਕੁਨ ਰੇ, ਤੂੰ ਕੁਨ ਰੇ, ਤੂੰ ਕੌਣ ਆ, ਇਹ ਪਛਾਣਨ ਦਾ ਨਾਂ ਗੁਰਮਤਿ ਹੈ।
ਕਹੋ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ ਕਾਈ। ਤੋ ਇਹ ਮਾਰਗ ਸੀ। ਉਹ ਬਾਹਰ ਲੋਕੀ ਜਾਣਨਾ ਚਾਹੁੰਦੇ ਆ, because ਉਹ ਰਿਲੀਜੀਅਸ ਹੋ ਕੇ ਵੀ ਵੇਖ ਲਿਆ ਉਹਨਾਂ ਨੇ, ਸਾਇੰਸ ਦੀਆਂ ਧਾਰਨਾਵਾਂ ਮੰਨ ਕੇ ਵੀ ਵੇਖ ਲਿਆ ਉਹਨਾਂ ਨੇ, ਜੋ ਰਿਸਰਚਾਂ ਹੋ ਰਹੀਆਂ ਉਹਦੇ ਮੁਤਾਬਕ ਵੀ ਜੀ ਕੇ ਦੇਖ ਲਿਆ ਉਹਨਾਂ ਨੇ, ਪਰ ਮਨ 'ਚ ਸ਼ਾਂਤੀ ਨਹੀਂ ਗੀ। ਤੇ ਸ਼ਾਂਤੀ ਕਿੱਥੇ ਆ? ਸਿੰਪਲ, ਇਹ ਤਾਂ ਮੈਂ ਜ਼ਿਆਦਾ ਵਿਸਥਾਰ ਨਹੀਂ ਕਰੂੰਗਾ। ਜਪਜੀ ਸਾਹਿਬ 'ਚ ਆਪਾਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ, ਜਿਹੜਾ ਅਸਲੀ ਗਿਆਨ ਹੈ, ਅਸਲੀ ਠਹਿਰਾਓ ਹੈ। ਗੁਰੂ ਦਾ ਮਤਲਬ ਹੁੰਦਾ, ਅਕਸਰ ਤੁਸੀਂ ਸੁਣਿਆ ਹੋਗਾ, ਗੁ ਮੈਨੇ ਹਨੇਰਾ, ਰੂ ਮੈਨੇ ਪ੍ਰਕਾਸ਼।
ਪ੍ਰਕਾਸ਼।
ਹਨੇਰੇ ਤੋਂ ਪ੍ਰਕਾਸ਼। ਨਹੀਂ, ਇਹ ਵੀ ਅਰਥ ਠੀਕ ਆ, ਮੈਂ ਨਹੀਂ ਨਹੀਂ ਕਹੂੰਗਾ, ਮਾਫੀ ਹੈ, ਇਹ ਵੀ ਠੀਕ ਨੇ। ਗੁਰੂ ਦਾ ਮਤਲਬ ਹੁੰਦਾ ਜੋ ਹਨੇਰੇ ਤੇ ਪ੍ਰਕਾਸ਼ 'ਚ ਸਮ ਰਹਿਣ ਦੀ ਵਿਦਿਆ ਦੇਵੇ, ਹਨੇਰੇ 'ਚ ਪ੍ਰਕਾਸ਼ 'ਚ ਨਾ ਖੜੇ, ਦੋਵਾਂ 'ਚ ਸਮ ਰਹਿਣ ਦੀ, ਦੁੱਖ ਸੁੱਖ ਦੋਨੋਂ ਸਮ ਕਰ ਜਾਂਦੇ, ਉਹ ਗੁਰੂ ਹੁੰਦਾ। ਇਹ ਸਮਤਾ ਜਿਹੜੀ ਹੈ ਇਸ ਵੇਲੇ ਮਿਸਿੰਗ ਆ। ਇਹ ਸਮਤਾ ਹੀ ਨਹੀਂ ਗੀ। ਜੇ ਹਨੇਰਾ ਹੈ ਤੇ ਫਿਰ ਪ੍ਰੋਬਲਮ ਆ, ਜ਼ਿਆਦਾ ਸੁੱਖ ਤੇ ਬੰਦਾ ਖਰਾਬ ਹੋ ਜਾਂਦਾ ਹੈ ਪ੍ਰਕਾਸ਼ 'ਚ।
ਖਰਾਬ ਹੋ ਜਾਂਦਾ
ਤੋ ਦੁੱਖ ਤੇ ਸੁੱਖ, ਗੂ ਤੇ ਰੂਹ ਦੇ ਵਿੱਚ ਜਿਹੜੀ ਸਮ ਰਹਿਣ ਦੀ ਵਿਦਿਆ, ਉਹਨੂੰ ਕਹਿੰਦੇ ਨੇ ਗੁਰੂ। ਤੇ ਮਹਾਰਾਜ ਕਹਿੰਦੇ ਨੇ ਪਵਨ ਗੁਰੂ। ਜਿਹੜਾ ਪਵਨ ਗੁਰੂ ਹੈ, ਇਹ ਤੈਨੂੰ ਹਨੇਰੇ ਤੇ ਪ੍ਰਕਾਸ਼ ਵਿੱਚ ਸਮ ਰਹਿਣ ਦੀ ਵਿਦਿਆ ਦਊਗਾ। ਪਵਨ, ਪ੍ਰਾਣ, ਤੇ ਪ੍ਰਾਣ ਦਾ ਸੰਬੰਧ ਹੈ ਜੀਵਨ ਨਾਲ, ਤੇ ਜਿਉਣਾ ਅਸੀਂ ਸਾਰੇ ਚਾਹੁੰਦੇ ਹਾਂ, ਤੇ ਆਹ ਲੈ ਕੇ ਚੱਲ ਜਾਈਦਾ ਜੇ ਬਾਬੇ ਦਾ ਗਿਆਨ, ਬਸ ਪਵਨ ਗੁਰੂ ਦਾ ਇੱਥੋਂ ਸ਼ੁਰੂ ਕਰੀਦਾ ਏ। ਉਹ ਤੋਂ ਬਾਅਦ ਫਿਰ ਸ਼ਬਦ ਗੁਰੂ ਤੇ ਫਿਰ ਵਾਹਿਗੁਰੂ। ਤਿੰਨ ਗੁਰੂ ਆ, ਪਵਨ ਗੁਰੂ, ਸ਼ਬਦ ਗੁਰੂ ਤੇ ਵਾਹਿਗੁਰੂ। ਇਹ ਤਿੰਨ ਚੀਜ਼ਾਂ ਦਾ ਜਦੋਂ ਅਨੁਭਵ ਹੋ ਗਿਆ, ਤੁਸੀਂ ਸਪਿਰਚੁਅਲਿਟੀ, ਅਧਿਆਤਮਕਤਾ, ਰੂਹਾਨੀਅਤ ਵਿੱਚ ਪ੍ਰਵੇਸ਼ ਕਰੋਗੇ। ਇਹ ਤਿੰਨ ਦਵਾਰ ਨੇ ਜੋ ਗੁਰਮਤਿ ਵਿੱਚ ਹਨ। ਤੋ ਜੀਵਨ ਦਾ ਜਾਚ।
ਮਤਲਬ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਲੋਕ ਗੁਰਮਤਿ ਬਾਰੇ ਪੜ੍ਹ ਰਹੇ ਨੇ, ਸਮਝ ਰਹੇ
ਗੁਰਮਤਿ ਦਾ ਮਤਲਬ ਹੁੰਦਾ ਹੈ, ਦੇਖੋ, ਇੱਕ ਹੁੰਦੀ ਆ ਅੱਤ, ਕਹਿੰਦਾ ਨਾ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਅੱਤ ਕਰਤੀ ਉਹਨੇ। ਅੱਤ ਹੁੰਦਾ ਕਿ ਕੋਈ ਦਾਇਰਾ ਨਹੀਂਗਾ, ਕੋਈ ਸਿਧਾਂਤ ਨਹੀਂਗਾ, ਜੀ ਕੀਤਾ ਤੇ ਆਹ ਕਰ ਲਿਆ, ਜੀ ਕੀਤਾ ਤੇ ਉਹ ਕਰ ਲਿਆ, ਕਦੀ ਆਹ ਸੋਚੀ ਗਏ, ਕਦੀ ਉਹ ਸੋਚੀ ਗਏ, ਸੋਚਾਂ ਤੇ ਕੰਟਰੋਲ ਹੀ ਨਹੀਂਗਾ। ਸਮਝ ਆ ਗਈ? ਹਰ ਵਿਅਕਤੀ ਮਾਰੋ ਅੰਦਰ ਝਾਤੀ, ਤੁਹਾਡੀਆਂ ਸੋਚਾਂ ਤੇ ਤੁਹਾਡਾ ਕੰਟਰੋਲ ਨਹੀਂ।
ਕੰਟਰੋਲ ਨਹੀਂ।
24 ਘੰਟੇ ਅੱਖ ਇੱਕ ਵਾਰੀ ਜਦੋਂ ਝਮਕਦੀ ਹੈ, ਹਜ਼ਾਰ ਵਿਚਾਰ ਆਉਂਦੇ ਆ। ਦੇਖ ਲਓ ਕਿੰਨੇ ਅੱਤ ਹੋ ਰਹੀ ਆ, ਤੇ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਇਹ ਅੱਤ ਨੂੰ, ਇਹਨੂੰ ਜਦੋਂ ਬਾਉਂਡਰੀ ਦਿੱਤੀ ਜਾਏ, ਇਹ ਅੱਤ ਆ, ਵਿਚਾਰ ਚੱਲ ਰਹੇ ਨੇ, ਚੱਲ ਰਹੇ ਨੇ। ਇੱਕ ਵਿਅਕਤੀ ਮੈਨੂੰ ਮਿਲਿਆ, ਕਹਿੰਦਾ ਇੰਨੇ ਵਿਚਾਰ ਸੀ, ਮੇਰਾ ਜੀ ਕੀਤਾ ਮੈਂ ਚਾਕੂ ਲੈ ਕੇ ਖੁਦ ਨੂੰ ਮਾਰਦਾ, ਪਰ ਵਿਚਾਰ ਤੇ ਫਿਰ ਵੀ ਨਹੀਂ ਸੀ ਮਰਨੇ, ਤਨ ਨੇ ਮਰ ਜਾਣਾ ਸੀ, ਵਿਚਾਰ ਨੇ ਇੱਕ ਹੋਰ ਜਨਮ ਲੈ ਲੈਣਾ ਸੀ। ਤੋ ਵਿਚਾਰ ਨਹੀਂ ਮਰਦੇ।
ਅੱਤ ਹੋ ਗਈ ਬਾਉਂਡਰੀਲੈਸ, ਏਮਲੈਸ ਵਿਚਾਰ। ਏਮਲੈਸ, ਜ਼ਿਆਦਾਤਰ ਸਾਡੇ ਵਿਚਾਰ ਨੇ ਜਿਹੜੇ ਏਮਲੈਸ ਨੇ, ਕੋਈ ਮੂੰਹ ਸਿਰ ਨਹੀਂਗਾ। ਤੁਸੀਂ ਹਿਸਾਬ ਲਾਓ, ਇੱਕ ਦੋ ਹੀ ਵਿਚਾਰ ਹੀ ਹਨ ਜਿਹੜੀ ਸਾਰੀ ਉਮਰ ਅਸੀਂ ਉਹਨਾਂ ਨੂੰ ਡਾਈਜੈਸਟ ਕਰਦੇ ਹਾਂ। ਨਵੇਂ ਵਿਚਾਰ ਵੀ ਨਵੇਂ ਨਹੀਂ ਗੇ, ਇਹਨੂੰ ਥੋੜ੍ਹਾ ਜਿਹਾ ਸਮਝਿਓ। ਕੁਝ ਹੀ ਵਿਚਾਰ ਹਨ ਜਿਹਨੂੰ ਆਪਾਂ ਸਾਰੀ ਉਮਰ ਰਿੜਕਦੇ ਰਹਿੰਦੇ ਹਾਂ, ਵਿਚਾਰ ਵੀ ਨਵੇਂ ਨਹੀਂ ਗੇ, ਨਵਾਂ ਨਹੀਂ ਗਾ। ਨਵਾਂ ਕੀ ਹੈ? ਸਾਹਿਬ ਮੇਰਾ ਨਿਤ ਨਵਾਂ। ਵਿਚਾਰ ਨਵੇਂ ਨਹੀਂ ਹੋ ਸਕਦੇ, ਉਹੀ ਡਾਈਜੈਸਟ ਕੀਤੇ ਜਾ ਰਹੇ ਨੇ ਹਰ ਲੈਵਲ ਦੇ ਉੱਤੇ, ਸਮਾਜ ਦੇ ਲੈਵਲ ਦੇ ਉੱਤੇ, ਧਰਮ ਦੇ ਲੈਵਲ ਦੇ ਉੱਤੇ, ਉਹੀ ਰੋਣੇ ਰੋਈ ਜਾ ਰਹੇ ਆ। ਨਵਾਂਪਨ ਤੇ ਹੈ ਹੀ ਨਹੀਂ ਫਿਰ। ਤਾਂ ਉਹ ਹੈ ਅੱਤ, ਏਮਲੈਸ, ਬਿਨਾਂ ਕਿਸੇ ਮਤਲਬ ਸੋਚੀ ਜਾਣਾ, ਉਹਨੂੰ ਕਹਿੰਦੇ ਨੇ ਅੱਤ। ਉਹਨੂੰ ਜਦੋਂ ਇੱਕ ਦਾਇਰਾ ਦਿੱਤਾ ਜਾਵੇ, ਉਹ ਬਣ ਜਾਂਦੀ ਹੈ ਮਾ ਅੱਤ। ਮਤ। ਮੱਤ ਆ ਗਈ। ਜਦੋਂ ਵਿਚਾਰਾਂ ਨੂੰ ਇੱਕ ਡਾਇਮੈਂਸ਼ਨ ਦਿੱਤਾ ਜਾਵੇ, ਥਾਉ ਕਥਾਉ ਨਾ ਸੂਝ ਪੜਿਓ, ਕਿਛ ਭਲਾ ਬੁਰਾ ਨਹੀਂ ਚਿੱਤ ਵਸਾਇਓ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ। ਇਹਨੂੰ ਜਦੋਂ ਇੱਕ ਦਾਇਰਾ ਦਿੱਤਾ ਜਾਵੇ, ਉਹ ਬਣ ਜਾਂਦੀ ਆ ਮੱਤ। ਉਸ ਤੋਂ ਬਾਅਦ ਆ ਜਾਂਦੀ ਹੈ ਸੁਮੱਤ। ਸੁਮੱਤ ਆ ਗਈ। ਪਹਿਲਾਂ ਮੱਤ ਹੀ ਹੈ, ਦਾਇਰਾ ਦਿੱਤਾ ਗਿਆ। ਹਾਂ, ਗਲਤ ਚੀਜ਼ ਦਾ ਵੀ ਦਾਇਰਾ ਹੁੰਦਾ ਹੈ ਨਾ, ਕਿ ਆਪਾਂ ਰੀਲ 2 ਘੰਟੇ ਦੇਖਣੀ ਹੈ, ਉਹ ਤੋਂ ਵੱਧ ਨਹੀਂ ਦੇਖੀ, ਦਾਇਰਾ ਦੇ ਦਿੱਤਾ, ਉਹ ਮੱਤ ਹੈ। ਫਿਰ ਇਹ ਸੁਮੱਤ ਕਿ ਮੈਂ ਰੀਲ ਉਦੋਂ ਹੀ ਵੇਖਣੀ ਆ ਜਦੋਂ ਮੈਨੂੰ ਲੱਗੇ ਕਿ ਮੈਨੂੰ ਕੋਈ ਇਸ ਤੋਂ ਕੋਈ ਫਾਇਦਾ ਹੋ ਰਿਹਾ ਹੈ।
ਫਾਇਦਾ ਹੋ ਰਿਹਾ।
ਉਹ ਆ ਗਈ ਸੁਮੱਤ। ਸੁਮੱਤ ਮੈਂ ਐਗਜ਼ਾਮਪਲ ਦਿੱਤੀ। ਉਸ ਤੋਂ ਬਾਅਦ ਆ ਜਾਂਦੀ ਆ ਗੁਰਮਤ, ਦਾ ਹਾਈਐਸਟ। ਜਦੋਂ ਤੁਹਾਡੇ ਵਿਚਾਰ ਤੁਹਾਡੇ ਸਮ ਹੋ ਗਏ, ਉਹ ਮੱਤ ਜਿਹੜੀ ਤੈਨੂੰ ਗੂ ਤੇ ਰੂਹ ਦੇ ਵਿੱਚ ਸਮ ਰਹਿਣ ਨੂੰ ਵਿਦਿਆ ਦੇਵੇ, ਗਿਆਨ ਦੇਵੇ, ਉਹਨੂੰ ਕਹਿੰਦੇ ਨੇ ਗੁਰਮਤ। ਗੂ ਹਨੇਰਾ, ਰੂਹ ਪ੍ਰਕਾਸ਼, ਦੋਵਾਂ 'ਚ ਸਮ ਰਹਿਣ ਦੀ ਮੱਤ, ਦੁੱਖ ਸੁੱਖ ਦੋਨੋਂ ਸਮ ਕਰ ਜਾਣੇ। ਅੱਤ ਤੋਂ ਗੁਰਮਤ ਤੱਕ ਜੋ ਹੈ, ਇਹ ਹਰ ਵਿਅਕਤੀ ਦਾ ਮਨ ਦੀ ਤਮੰਨਾ ਹੈ। ਕੌਣ ਨਹੀਂ ਇੱਥੇ ਜਾਣਾ ਚਾਹੁੰਦਾ, ਭਾਵੇਂ ਉਹ ਜੋ ਗੋਰੀ ਚਮੜੀ ਹੈ ਤੇ ਭਾਵੇਂ ਉਹ ਪੀਲੀ ਹੈ ਤੇ ਭਾਵੇਂ ਉਹ ਕਾਲੀ ਹੈ। ਤੋ ਗੁਰਮਤ ਦਾ ਮਤਲਬ ਹੈ ਕਿ ਮੈਂ ਆਪਣੀ ਵਿਚਾਰਾਂ ਨੂੰ ਸਮ ਕਰਕੇ ਇਹਨਾਂ ਤੋਂ ਪਾਰ ਹੋ ਜਾਵਾਂ, ਬ੍ਰਹਮ ਹੋ ਜਾਵਾਂ। ਤੇ ਇਹ ਗੱਲ ਗੁਰਮਤ ਹੀ ਦਿੰਦੀ ਹੈ, ਕਿਉਂਕਿ ਬਾਕੀ ਇਹ ਥੋੜ੍ਹੇ ਜਿਹੇ ਹੁਣ ਸੁਣਿਓ, ਮੈਂ ਖੁੱਲ੍ਹਾ ਬੋਲਣ ਲੱਗਾ ਬਾਬੇ ਨਾਨਕ ਦੀ ਓਟ ਲੈ ਕੇ। ਬਾਕੀ ਜਿਹੜੀ ਮੱਤ ਹੈ, ਕੋਈ ਕਹਿੰਦੀ ਹੈ ਰੱਬ ਇੱਧਰ ਏ, ਕੋਈ ਕਹਿੰਦੀ ਹੈ ਇੱਧਰ ਏ, ਤੇ ਕੋਈ ਕਹਿੰਦੇ ਮੰਨੋਗੇ ਤੇ ਉੱਥੇ।